ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਆ ਬੱਚਾ ਸੇਲ ਆ, ਬਹੁਤ ਹੀ ਚੰਗੀ ਬਲੱਡ ਲਾਈਨ ਦਾ, ਮਿਲਕਿੰਗ ਬਲੱਡ ਲਾਈਨ ਦਾ, ਆਪਣੇ ਘਰ ਦਾ ਬੱਚਾ ਹੈ। ਜਿਸ ਕਿਸੇ ਵੀਰ ਭਾਈ ਨੂੰ ਕੋਈ ਬਰੀਡਰ ਰੱਖਣਾ ਹੋਵੇ ਤਾਂ ਬਹੁਤ ਹੀ ਚੰਗਾ ਬੱਚਾ ਹੈਗਾ। ਉਮਰ ਹੈਗੀ 3.5 ਮਹੀਨਿਆਂ ਦੀ ਉਮਰ ਆ, ਫੁੱਲ ਹੈਵੀ ਆ, 20-25 ਕਿਲੋ ਭਾਰ ਆ ਬੱਚੇ ਦਾ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਇਹ ਬੱਚਾ ਸੇਲ ਹੈ, ਬਹੁਤ ਹੀ ਚੰਗੀ ਬਲੱਡ ਦਾ ਬੱਚਾ ਹੈਗਾ। ਇਹਦੀ ਮਾਂ ਬਹੁਤ ਚੰਗੇ ਦੁੱਧ ਵਾਲੀ ਬੱਕਰੀ ਹੈਗੀ। ਪੂਰੇ ਖੁੱਲ੍ਹੇ ਹੱਡੇ ਪੈਰਾਂ ਦਾ ਬੱਚਾ ਹੈਗਾ, ਭਾਰ ਇਹਦਾ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਇਹ ਬਰਬਰੀ ਬੱਚਾ ਸੇਲ ਹੈ, ਬਰੀਡਰ ਬੱਚਾ ਹੈਗਾ, ਬਹੁਤ ਹੀ ਚੰਗੀ ਬਲੱਡ ਦਾ ਬੱਚਾ ਹੈਗਾ। ਇਹਦੀ ਮਾਂ ਚੰਗੇ ਦੁੱਧ ਵਾਲੀ ਬੱਕਰੀ ਆ ਬਈ ਪੂਰੀ। ਇਹਦਾ ਭਾਰ ਵੀ ਹੈਗਾ 20-22 ਕਿਲੋ ਭਾਰ ਹੈਗਾ, ਪੂਰਾ ਖੁੱਲ੍ਹਾ ਡੁੱਲਾ ਹੱਡਾ ਪੈਰਾਂ ਦਾ, 3.5 ਮਹੀਨੇ ਉਮਰ ਹੈ ਇਹਦੀ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਇਹ ਬਰਬਰੀ ਬੱਚਾ ਸੇਲ ਹੈ, ਬਰੀਡਰ ਬੱਚਾ ਹੈਗਾ।